ਡੋਰੀ ਤਾਂ ਮਾਇਆ, ਫਿਰ ਉਹ ਰੱਸੀ ਹੋਈ ਹੈ ਨਾ ਵਿਚਾਲੇ। ਪ੍ਰੇਮ ਕਿਹਦੇ ਨਾਲ ਕਰਨਾ ਹੈ? ਡੋਰੀ ਜੋੜਨੀ ਕਿਹਦੇ ਨਾਲ ਹੈ? ਕਿਹਦੇ ਜੋੜਨੀ ਡੋਰੀ?
ਗੋਡ ਨਾਲ।
ਗੋਡ ਨਾਲ ਜੋੜਨੀ ਹੈ ਨਾ ਡੋਰੀ, ਤਾਂ ਉਹ ਭਵਸਾਗਰ ਚੋਂ ਬਾਹਰ ਕੱਢੂਗਾ। ਭਵਸਾਗਰ ਦਾ ਗੋਡ ਹੈ ਨਹੀਂ, ਗੋਡ ਤਾਂ ਆਪਣੇ ਘਰ ਬੈਠਾ ਹੈ। ਪਾਇਓ ਤਾਂ ਹੀ ਹੈ ਜੋ ਬਾਹਰ ਕੱਢ ਲੂ, ਡੋਰੀ ਉਹਦੇ ਨਾਲ ਜੋੜੋਗੇ। ਡੋਰੀ ਜੋੜਨ ਦਾ ਮਤਲਬ ਸਾਰੇ ਸਾਡੇ ਨੇ, ਜਿਹੜੇ ਉਹਦੇ ਨੇ ਉਹ ਸਾਡੇ ਨੇ। ਜਿਵੇਂ ਉਹ ਪ੍ਰੇਮ ਕਰਦਾ ਅਸੀਂ ਉਵੇਂ ਪ੍ਰੇਮ ਕਰਨਾ ਸਾਰਿਆਂ ਨੂੰ, ਸਮਝੇ ਨੀ?
ਦੁਖ ਦੋਖ ਦਹੰਤੀ ਜਵਾਲ ਜਯੰਤੀ।
ਦੁੱਖ ਦੋਖ ਦਹੰਤੀ, ਸਾਰੇ ਦੁੱਖ ਦੂਰ ਕਰਨ ਵਾਲੀ ਹੈ ਸੰਸਾਰ ਦੇ, ਸੰਸਾਰ ਦੇ ਦੁੱਖ ਦੂਰ ਕਰਨ ਵਾਲੀ ਹੈ ਸਾਰੇ ਦੇ।
ਜਵਾਲ ਜਯੰਤੀ।
ਦੁੱਖ ਦੋਖ ਹੁੰਦੇ ਨੇ ਨੁਕਸ ਔਗਣ, ਜਿਨ੍ਹਾਂ ਦੇ ਕਾਰਨ ਦੁੱਖ ਪੈਦਾ ਹੁੰਦੇ ਨੇ ਉਹਨੂੰ ਦੋਖ ਕਹਿੰਦੇ ਨੇ। ਦੋਖ ਦਾ ਕਾਰਨ ਦੁੱਖ ਪੈਦਾ ਹੁੰਦਾ, ਦੋਖ ਦੁੱਖ ਦਾ ਬੀਜ ਹੈ। ਆਪਣਾ ਪਰਾਇਆ ਸਮਝਣਾ ਦੋਖ ਹੈ ਵੀ ਇਹ ਤੋਂ ਦੁੱਖ ਪੈਦਾ ਹੋਣਗੇ। ਆਪ ਜ਼ਿਆਦਾ ਭਾਲਣਾ, ਰਿਆਇਤ ਕਰਨੀ, ਰਿਆਇਤ ਚਾਹੁਣੀ, ਇਹ ਸਭ ਦੋਖ ਨੇ, ਕਮੀਆਂ ਨੇ।
ਦੁਖ ਦੋਖ ਦਹੰਤੀ
ਇਹਦਾ ਸਾਰਾ ਨਾਸ਼ ਕਰਨ ਵਾਲੀ ਹੈ ਤੂੰ। ਦੁੱਖ ਦੋਖ ਦਾ ਨਾਸ਼ ਕਰਨ ਦੀ ਉਹ ਗੱਲ ਦੱਸੀ ਹੈ, ਦੁੱਖ ਦੋਖ ਐ ਹੋਣਗੇ ਦੂਰ। ਕਿਵੇਂ ਦਹੰਤੀ? ਜੇ ਹੁਣ ਆਪਾਂ ਅਰਥ ਕਰਕੇ ਨਿਕਲ ਜਾਂਦੇ, ਨਕਸ਼ਾ ਨਾ ਦਿਖਾਉਂਦੇ, ਕਿਸੇ ਨੂੰ ਕੀ ਪਤਾ ਲੱਗਦਾ? ਟਾਈਮ ਨਹੀਂ ਵੇਸਟ ਕੀਤਾ ਹੈ, ਅਨਸੈਸਰੀ ਕੋਈ ਗੱਲ ਨਹੀਂ ਕਹੀ। ਦੁੱਖ ਦੋਖ ਦਹੰਤੀ ਸਾਡਾ Guru ਕਹਿੰਦਾ, ਸੰਸਾਰ ਨੂੰ ਕਹਿ ਰਿਹਾ, ਮੈਸੇਜ ਹੈ। ਅਸੀਂ ਉਹ ਮੈਸੇਜ ਕਲੀਅਰ ਕੀਤਾ ਵੀ ਆਹ ਮਤਲਬ ਹੈ ਇਹਦਾ ਕਹਿਣ ਦਾ। ਜਿਹੜਾ ਦੁੱਖ ਦੋਖ ਦਹੰਤੀ ਇੱਥੇ ਲਿਖਿਆ ਹੋਇਆ ਹੈ, ਕਿਉਂ ਲਿਖਿਆ ਹੋਇਆ ਹੈ, ਉਹਦਾ ਆ ਹੈਗਾ ਭਾਈ ਮੌਕੇ ਤੇ ਆਹ ਗੱਲ ਹੈ, ਐ ਹੋਣਾ ਚਾਹੀਦਾ, ਐ ਦਹੰਤੀ ਹੈ।
ਜਵਾਲ ਜਯੰਤੀ।
ਜਵਾਲ ਜਯੰਤੀ। ਹੁਣ ਜੇ ਸਿੱਖਾਂ ਦੇ ਅੰਦਰ ਹੀ ਦੁੱਖ ਦੋਖ ਹੋਣ, ਅਸੀਂ ਉਹ ਨਾ ਮੰਨੀਏ Gurmat ਨੂੰ, ਜਿਵੇਂ ਦੁੱਖ ਦੋਖ ਦੂਰ ਹੁੰਦੇ ਨੇ, ਤਾਂ ਹੋਰ ਕੌਣ ਮੰਨੂਗਾ? ਪਹਿਲਾਂ ਸਾਡਾ ਕੰਮ ਹੈ ਸਿੱਖ ਆਪਣੇ ਆਪ ਦਾ ਹਿਰਦਾ ਸਾਫ਼ ਕਰਨ, ਫੇਰ ਕਿਸੇ ਕੋਲ ਜਾਣ ਕਹਿਣ। ਜਵਾਲ ਜਯੰਤੀ ਰੋਸ਼ਨ ਰੂਪ ਹੈ ਤੂੰ, ਜਵਾਲਾ। ਉਹ ਜਵਾਲਾ ਨਹੀਂ ਜਿਹੜੀ ਉੱਥੇ ਗੈਸ ਜਲਦੀ ਹੈ, ਧਰਤੀ ਚੋਂ ਨਿਕਲਦੀ ਹੈ ਗੈਸ, ਉਹਨੂੰ ਕਹਿੰਦੇ ਜਵਾਲਾ ਜੀ। ਉਹ ਜਵਾਲਾ ਜੀ ਬਾਹਰ ਬਣਾ ਲਈ ਅੱਗ ਜਿਹੜੀ ਹੁੰਦੀ ਹੈ, ਇਹ ਅੱਗ ਨਾਲ ਤਾਂ ਆਦਮੀ ਦਗਧ ਹੋ ਜਾਂਦਾ। ਜਵਾਲ ਹੈ, ਜੋ ਆਲ ਜਯੰਤੀ ਕਹਿੰਦੇ ਨੇ, ਜੋ ਆਲ, ਜੋ ਸਾਰੇ ਸੰਸਾਰ ਦੇ ਅੰਦਰ ਜੋਤ ਹੈ, ਉਹ ਜੋ ਆਲ ਜਯੰਤੀ ਹੈ।
ਸਭ ਮੈਂ ਜੋਤ,
ਜਯੰਤੀ ਹੁੰਦੀ ਹੈ ਜੀਵਨ ਦਾਨ ਦੇਣ ਵਾਲੀ,
ਸਭ ਮੈਂ ਜੋਤ
ਜਯੰਤੀ ਜੀਵਨ ਦਾਨ ਦੇਣ ਵਾਲੀ। ਜਿੰਨੇ ਦੇਹ ਸਰੀਰ ਨੇ ਨਾ ਮਿੱਟੀ ਦੇ, ਉਹਨਾਂ 'ਚ ਜੋਤ ਜਿਹੜੀ ਹੈ ਉਹ ਜੀਵਨ, ਉਹ ਜੋਤ ਹੈ। ਜਯੰਤੀ ਜੀਵਨ ਦੇਣ ਵਾਲੀ ਹੈ, ਜਿਉਂਦਾ ਰੱਖਣ ਵਾਲੀ।
ਦੇਣ ਵਾਲੀ
ਜਯੰਤੀ ਜਲਣਾ ਨਹੀਂ ਹੈ ਇਹਦਾ ਅਰਥ, ਇਹ ਤਾਂ ਵਿਦਵਾਨਾਂ ਦਾ ਅਰਥ ਕੀਤਾ ਹੋਇਆ ਜਯੰਤੀ, ਇਹ ਤਾਂ ਗੱਲ ਹੈ। ਜੀਅੰਤੀ ਅੰਤ ਤੱਕ ਜਿੰਨਾ ਚਿਰ ਸਰੀਰ ਦਾ ਅੰਤ ਨਹੀਂ ਹੁੰਦਾ, ਇਹ ਜੀਵਨ ਇਹੀ ਰੱਖਦੀ ਹੈ ਜਿਉਂਦਾ। ਆ ਜਦੋਂ ਤੱਕ ਸ੍ਰਿਸ਼ਟੀ ਹੈ ਰੱਖੂ ਇਹੀ ਜੀਅੰਤੀ।
ਆਦ ਅਨਾਦਿ ਅਗਾਧ ਅਛੈ। ਆਦਿ ਅਨਾਦਿ,
ਆਦ ਤੋਂ ਲੈ ਕੇ, ਸ਼ੁਰੂ ਤੋਂ ਲੈ ਕੇ ਹੀ ਹੈ, ਇਹਦੇ ਨਾਲ ਜੀਵਨ ਹੈ ਸੰਸਾਰ ਦਾ।
ਅਨਾਦਿ
ਇਹਦਾ ਆਪਣਾ ਆਦ ਕੋਈ ਨਹੀਂ। ਸੰਸਾਰ ਦਾ ਜਦਾਂ ਪੈਦਾ ਹੋਇਆ ਹੋਇਆ ਇਹੀ ਜੋਤ ਹੈ। ਇਹ ਆਪ ਕਿਸੇ ਨਾਲ ਨਹੀਂ, ਕਿਸੇ ਤੋਂ ਨਹੀਂ ਪੈਦਾ ਹੋਈ ਹੋਈ, ਇਹਦਾ ਜੀਵਨ ਕਿਸੇ ਹੋਰ ਦੀ ਵਜ੍ਹਾ ਨਾ ਹੋਵੇ।
ਦਾਤ ਨਹੀਂ ਹੈ।
ਆਦ ਅਨਾਦ
ਅਗਾਧ ਹੀ ਅਛੇ
ਅਗਾਧ, ਅਗਾਧ ਹੈ ਮਨੁੱਖੀ ਬੁੱਧੀ, ਫਿਰ ਵੀ ਆਦਮੀ ਨੂੰ ਪਤਾ ਨਹੀਂ ਹੈ, ਫਿਰ ਵੀ ਸੰਸਾਰ ਨੂੰ ਪਤਾ ਨਹੀਂ। ਹਾਲਾਂਕਿ ਗੱਲ ਸੱਚ ਹੈ, ਆਦ ਤੋਂ ਲੈ ਕੇ ਤੂੰ ਹੀ ਸਾਰਿਆਂ ਦਾ ਜੀਵਨ ਦਾਨ ਹੈ, ਤੇਰੀ ਵਜ੍ਹਾ ਨਾਲ ਜੀਵਨ ਹੈ, ਫਿਰ ਵੀ ਲੋਕਾਂ ਨੂੰ ਪਤਾ ਨਹੀਂ।
ਅਛੇ ਅਗਾਧ।
ਅਗਾਧ ਦਾ ਮਤਲਬ ਹੈ, ਅਗਾਧ ਕੱਲੇ ਲਫ਼ਜ਼ ਦਾ ਮਤਲਬ ਹੈ, ਸੰਸਾਰ ਨੂੰ ਨਹੀਂ ਪਤਾ ਇਸ ਗੱਲ ਦਾ। ਅੱਛਾ, ਕਦੇ ਵੀ ਤੇਰਾ ਨਾਸ ਨਹੀਂ ਹੁੰਦਾ, ਤੂੰ ਕਦੇ ਸ਼ੈ ਨਹੀਂ ਹੁੰਦੀ। ਚਾਰ ਸ਼ਬਦ ਨੇ, ਚਾਰਾਂ ਦੇ ਅਰਥ ਨੇ ਇਹ। ਆਦ ਤੋਂ ਲੈ ਕੇ ਜਦ ਸੰਸਾਰ ਪੈਦਾ ਹੋਇਆ, ਤੂੰ ਜਯੰਤੀ ਹੈ ਸਾਰਿਆਂ ਨੂੰ ਜੀਵਨ, ਸਾਰੇ ਸਰੀਰ ਤੇਰੀ ਵਜ੍ਹਾ ਨਾਲ ਜਿਉਂਦੇ ਨੇ, ਜੋਤ ਦੀ ਵਜ੍ਹਾ ਨਾਲ ਜਿਉਂਦੇ ਨੇ, ਜਦ ਤੋਂ ਹੀ ਜੋਤ ਹੈ। ਓਏ ਅੱਬਲ ਅੱਲਾ ਨੂਰ ਉਪਾਇਆ, ਜਿਹੜਾ ਨੂਰ ਹੈ ਉਸੇ ਦੀ ਗੱਲ ਹੈ, ਨੂਰ ਹੈ ਜੋਤ ਹੈ, ਹੋਰ ਜੋਤ ਕੀ ਹੈ? ਕੁਦਰਤ ਕੇ ਸਭ ਬੰਦੇ ਆ, ਜਿਹੜੇ ਬੰਦੇ ਬਣੇ ਨੇ ਉਹ ਜੋਤ ਨਾਲ ਜਿਉਂਦੇ ਨੇ। ਮਿੱਟੀ ਦੇ ਪੁੱਤਰੇ ਕੈਸੇ ਨੱਚਦਾ, ਇਹੀ ਜੋਤ ਦੀ ਵਜ੍ਹਾ ਨਾਲ ਜਿਉਂਦੇ ਨੇ ਸਰੀਰ, ਹੋਰ ਕਾਹਦੇ ਨਾਲ ਜਿਉਂਦੇ ਨੇ? ਜਾਂ ਨਿਕਲ ਜਾਂਦੀ ਹੈ ਫਿਰ ਕਹਿੰਦੇ ਡੈੱਡ ਬੋਡੀ ਹੈ। ਜੋਤ ਜਯੰਤੀ
ਆਦ ਅਨਾਦਿ ਅਗਾਧ ਅਛੇ
ਆਦ, ਆਦ ਤੋਂ ਲੈ ਕੇ, ਐ ਨਹੀਂ ਪਹਿਲਾਂ ਕੁਝ ਹੋਰ ਸੀ ਫਿਰ ਕੁਝ ਹੋਰ ਹੋ ਗਿਆ, ਦੂਏ ਜਨਮ ਤੀਏ ਜਨਮ ਚ ਹੋਰ ਹੋ ਗਿਆ, ਜੋਤ ਇੱਕੋ ਹੀ ਹੈ ਚਲੀ ਆਉਂਦੀ, ਉਹੀ ਜੋਤ ਚਲੀ ਆਉਂਦੀ ਹੈ। ਜੋਤ ਦਾ ਜੋ ਆਪ ਜੋਤ ਅਨਾਦੀ ਹੈ, ਪੈਦਾ ਨਹੀਂ ਹੋਈ ਹੋਈ ਕਿਸੇ ਤੋਂ, ਹਮੇਸ਼ਾ ਰਹਿੰਦੀ ਹੈ।
ਅਛੈ।
ਅੱਛਾ, ਮਰਦੀ ਨਹੀਂ, ਕਿਉਂਕਿ ਮਰਦੀ ਹੈ ਹੀ ਨਹੀਂ, ਉਹ ਮਰੂ ਤਾਂ ਹੀ ਪੈਦਾ ਹੋਊ ਨਾ। ਅੱਛਾ ਤਾਂ ਲਿਖਿਆ ਹੋਇਆ।
ਸੁੱਧਤਾ ਸਮਰਪਣੀ ਤਰਕ ਵਿਤਰਕਣੀ।
ਇਹ ਹੁਣ ਪੰਡਤ ਨੂੰ ਨਹੀਂ ਅਰਥਾਂ ਦਾ ਪਤਾ ਇਹਨਾਂ ਦਾ, ਇਹ ਤਾਂ ਹੋਰੇ ਕੁਛ ਕਰੀ ਜਾਂਦਾ।
ਇਹ ਵਿਚਾਰਾ ਹੁਣ ਵਿਦਵਾਨ ਹੈਗਾ, ਜਿਹੇ ਜਿਹੇ ਅਰਥ ਵਿਦਵਾਨਾਂ ਨੇ ਅਸਲ ਦੇ ਵਿੱਚ ਸਾਰੀ ਜਿਹੜੀ ਡਿਕਸ਼ਨਰੀ ਲਿਖੀ ਹੈ ਨਾ, ਪੈਦਾ ਕੀਤੀ ਹੈ, ਸਾਰੀ ਉਹ ਵਿਦਵਾਨਾਂ ਦੇ ਲੈਵਲ ਤੇ, ਤਾਂ ਹੀ ਤਾਂ ਬਾਹਰ ਬ੍ਰਹਮ ਗਿਆਨ ਤਾਂ ਹੀ ਲੁਪਤ ਹੋ ਗਿਆ। ਸਿਮਰਤ ਸ਼ਾਸਤਰਾਂ ਵਾਲਾ ਗਿਆਨ ਹੈ। ਦੇਖੋ ਜਿਹੜੇ ਮੂਲ ਅਰਥ ਨੇ ਸ਼ਬਦਾਂ ਦੇ, ਉਹਦੇ ਕੋਲ ਹੈ ਹੀ ਨਹੀਂ। ਮੂਲ ਅਰਥ ਸ਼ਬਦਾਂ ਦੇ ਵੇਦ ਵਿੱਚ ਪਏ ਨੇ। ਸ਼ਬਦ ਆਪ ਦੱਸਦਾ ਮੇਰੇ ਅਰਥ ਹੈ ਨੇ, ਲਫ਼ਜ਼ ਆਪ ਦੱਸਦਾ ਮੇਰੇ ਅਰਥ ਹੈ ਨੇ। ਜੇ ਕਿਸੇ ਨੂੰ ਪਤਾ ਹੋਵੇ, ਲਫ਼ਜ਼ ਦੇ ਵਿੱਚ ਉਤਰਦੀ ਹੈ ਜੇ ਪੌੜੀ ਲਾ ਕੇ, ਜੇ ਖੂਹ ਦੇ ਵਿੱਚ ਉਤਰਾਂਗੇ ਤਾਂ ਹੀ ਪਤਾ ਲੱਗੂ ਥੱਲੇ ਕੀ ਹੈ। ਕਈ ਜਗ੍ਹਾ ਤਾਂ ਪੁੱਟ ਕੇ ਦੇਖਣਾ ਪੈਂਦਾ, ਖੂਹ ਭਰਿਆ ਹੋਇਆ ਹੈ ਰੇਤੇ ਨਾਲ, ਮੋਹਣ ਹੈਗੀ ਹੈ, ਥੱਲੇ ਦੇਖੋ ਕੀ ਹੈ।
ਸੁੱਧਤਾ ਸਮਰਪਣੀ ਤਰਕ ਵਿਤਰਕਣੀ।
ਦੇਖੋ ਸ਼ੁੱਧਤਾ ਸਮਰਪਣੀ, ਸੰਸਾਰ ਨੂੰ ਸ਼ੁੱਧ ਕਰਨ ਵਾਸਤੇ ਆਪਣਾ ਜੀਵਨ ਸਮਰਪਣ ਕੀਤਾ ਹੋਇਆ ਇਹਦਾ। ਉਹਨੇ ਕੌਣ ਹੈ? ਇਹ ਹੈ ਗੁਰਮੁਖ, ਇਹ ਹੈ ਵਿਵੇਕ ਬੁੱਧੀ। ਵਿਵੇਕ ਬੁੱਧੀ ਦਾ ਕੰਮ ਕੀ ਹੈ? ਜਨਮ ਤੁਮਾਰੇ ਲੇਖੇ।
ਲੇਖੇ। ਸੁੱਧਤਾ ਸਮਰਪਣੀ
ਸ਼ੁੱਧਤਾ ਨੂੰ ਸਮਰਪਣ, ਸੰਸਾਰ ਦਾ ਮਨ ਸ਼ੁੱਧ ਕਰਨਾ, ਸੰਸਾਰ ਨੂੰ ਸ਼ੁੱਧ ਕਰਨਾ। ਇਸ ਗੱਲ ਵਾਸਤੇ ਹੀ ਸਿੱਖ ਦਾ ਜੀਵਨ ਸਮਰਪਣ ਹੈ। ਜਿਨ੍ਹਾਂ ਨੂੰ Guru ਕਹਿੰਦੇ ਨੇ, ਉਹ ਭਗਤ ਕਹਿੰਦੇ ਨੇ, ਉਹ ਸਮਰਪਣ ਇਸੇ ਗੱਲ ਨੂੰ ਰਹੇ ਨੇ। Guru ਤਾਂ ਕਹਿਣਾ ਨਹੀਂ ਚਾਹੀਦਾ, ਚਲੋ ਜੇ ਆਪਾਂ ਕਹਿਣ ਵੀ ਲੱਗ ਗਏ ਆਪਣੀ ਬੋਲੀ 'ਚ, ਆਪਾਂ ਨੂੰ ਪਤਾ ਹੋਣਾ ਚਾਹੀਦਾ ਸ਼ਬਦ Guru ਅਰੇ Guru 'ਚ ਕੀ ਫਰਕ ਹੈ।
ਤਰਕ ਵਿਤਰਕਣੀ।
ਉਹਨਾਂ ਦਾ ਇਹੀ ਕੰਮ ਰਿਹਾ, ਸਾਰਿਆਂ ਨੂੰ ਉਪਦੇਸ਼ ਦਿੱਤਾ ਉਹਨਾਂ ਨੇ। ਉਪਦੇਸ਼ ਚੌ ਮਰਲਾ ਕੋ ਸਾਂਝਾ। ਤਰਕ ਵਿਤਰਕਣੀ, ਜੇ ਕੋਈ ਇਹਦੇ ਤੇ ਤਰਕ ਕਰੇ ਨਾ, ਉਹਦਾ ਮੂੰਹ ਉਹਦੇ ਵੱਲ ਨੂੰ ਮੋੜ ਦਿੰਦੀ ਹੈ। ਉਹਦੇ ਜਾਵਣ ਦਾ ਸੀ ਨਹੀਂ ਤੀਰ ਉਹਦਾ ਹੀ ਤਰਕ ਨੂੰ ਪੁੱਠਾ ਘੁਮਾ ਕੇ ਉਧਰ ਨੂੰ ਮੋੜ ਦਿੰਦੀ ਉਹਦੇ ਵੱਲ ਨੂੰ। ਵਿਤਰਕ ਬਣਦੇ, ਵਿਤਰਕ ਪੁੱਠਾ ਤਰਕ, ਉਹਦਾ ਹੀ ਤੀਰ ਉਹਦੇ ਵੱਲ ਨੂੰ ਮੂੰਹ ਮੋੜ ਦੇਣਾ। ਉਹਦਾ ਤੀਰ ਫੜ ਕੇ ਨਾ ਆਉਂਦਾ, ਉਹਦਾ ਹੀ ਮਾਰ ਦੇਣਾ ਪੁੱਠਾ।
ਉਹਦੇ ਮਾਰਨਾ ਵਿਤਰਕਣ।
ਕਿਵੇਂ? ਜਿਵੇਂ ਜਿੱਦਾਂ ਉਹਨਾਂ ਨੇ ਗੱਲ ਕੀਤੀ ਨਾ ਆ ਕੇ ਆਪਣੇ ਤਰਕਸ਼ੀਲਾ ਨੇ, ਬਈ ਅੱਖ ਨਾਲ ਪਰਮੇਸ਼ਰ ਦੀ ਨਾ ਵੀ ਦਿਖਾਓ, ਦਰਸ਼ਨ ਕਰਾਓ, ਦਰਸ਼ਨ ਕਰਾਓ। ਤੁਸੀਂ ਕਹਿੰਦੇ ਰੱਬ ਹੈਗਾ, ਦਿਖਾਓ। ਤਰਕ ਕੀਤਾ ਨਾ, ਦਿਖਾਓ। ਤਰਕ ਦਾ ਵਿਤਰਕ ਕਿਵੇਂ ਕੀਤਾ? ਵੀ ਜਦ ਅੱਜ ਤੱਕ ਕਿਸੇ ਨੇ ਕਿਹਾ ਹੀ ਨਹੀਂ, ਅਸੀਂ ਕਹਿੰਦੇ ਦੀਦਾ ਨਹੀਂ, ਤੁਹਾਡਾ ਇਹ ਤਰਕ ਹੀ ਗਲਤ।